ਪਰਮਿੰਦਰ ਸਿੰਘ ਲਾਚੋਵਾਲ।
ਅੱਜ ਮੰਗ ਪੱਤਰ ਦੇਣਾ ਕੀ?
ਇਹ ਸਾਡਾ ਮੰਗ ਪੱਤਰ ਜਿਹੜਾ ਆ, ਇਹ ਗੰਨੇ ਦੇ ਸੰਬੰਧ 'ਚ ਆ। ਪਹਿਲਾਂ ਤਾਂ ਪਿਛਲੇ ਸਾਲ ਦੀਆਂ ਜਿਹੜੀਆਂ ਸਾਡੀਆਂ ਇਕਾਹਠ ਰੁਪਏ ਦੀ ਬਕਾਇਆ ਪੇਮੈਂਟ ਆ, ਜਿਹੜੀ ਸਰਕਾਰ ਨੇ ਮੰਨੀ ਸੀਗੀ, ਮਿਲ ਨੇ ਤਾਂ ਸਾਨੂੰ ਚੱਲਦੇ ਟਾਈਮ ਦੇ ਵਿੱਚ ਹੀ ਪੇਮੈਂਟ ਕਰਤੀ ਸੀ, ਤੇ ਇਕਾਹਠ ਰੁਪਏ ਸਰਕਾਰ ਨੇ ਅੱਜ ਤੱਕ ਜਿਹੜੀ ਸਾਡੀ ਪੇਮੈਂਟ ਰੋਕ ਰੱਖੀ ਆ, ਤੇ ਜਿਹੜੀ ਹਜੇ ਤੱਕ ਵੀ ਛੇ ਦਿਨ ਦੀ ਪੇਮੈਂਟ ਸਾਨੂੰ ਪਾਈ ਆ ਤੇ ਬਾਕੀ ਬਕਾਇਆ ਰਹਿੰਦੀ ਆ, ਉਹਦੇ ਸੰਬੰਧ 'ਚ ਮੰਗ ਪੱਤਰ ਦੇਣ ਆਏ ਆ। ਤੇ ਇਹ ਮੰਗ ਪੱਤਰ ਸਾਡਾ ਪਹਿਲਾਂ ਤਾਂ ਇਕਾਹਠ ਰੁਪਏ ਦਾ ਹੈ, ਤੇ ਨਾਲ ਇਹ ਆ ਕਿ ਹਮ, ਸਾਡੀ ਮਿਲ ਚੱਲਣ ਦੇ ਵਿੱਚ ਇੰਨੀ ਦੇਰੀ ਹੋ ਚੁੱਕੀ ਆ ਕਿ ਅਠਾਰਾਂ ਅਕਤੂਬਰ ਨੂੰ ਮਿਲ ਚੱਲਦੀ ਹੁੰਦੀ ਸੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਚ, ਤੇ ਅੱਜ ਪੂਰਾ ਮਹੀਨਾ ਲੇਟ ਹੋ ਗਿਆ ਤੇ ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਗੰਨੇ ਦਾ ਨਵਾਂ ਰੇਟ ਨਹੀਂ ਤੈਅ ਹੋਇਆ, ਨਾ ਹੀ ਨਵੇਂ ਰੇਟ ਦੇ ਬਾਰੇ ਵਿੱਚ ਅਨਾਉਂਸ ਕੀਤਾ। ਸੈਂਟਰ ਸਰਕਾਰ ਨੇ ਐਫ ਆਰ ਪੀ ਜਿਹੜੀ ਆ ਪੰਦਰਾਂ ਰੁਪਏ ਵਾਧਾ ਕਰ ਦਿੱਤਾ, ਹਰਿਆਣਾ ਸਰਕਾਰ ਨੇ ਸਾਡੇ ਲਾਗੇ ਪੰਦਰਾਂ ਰੁਪਏ ਦਾ ਵਾਧਾ ਕਰ ਦਿੱਤਾ, ਲੇਕਿਨ ਪੰਜਾਬ ਸਰਕਾਰ ਸੁੱਤੀ ਪਈ ਆ, ਨਾ ਤਾਂ ਰੇਟ ਅਨਾਉਂਸ ਕਰਦੀ ਆ ਤੇ ਨਾ ਹੀ ਮਿੱਲਾਂ ਚਲਾਉਣ ਦੀ ਡੇਟ ਅਨਾਉਂਸ ਕਰਦੀ ਆ। ਤੇ ਜਿਹੜਾ ਹਰ ਜ਼ਿਮੀਂਦਾਰ ਦੇ ਮਨ ਵਿੱਚ ਰੋਸ ਆ ਸਰਕਾਰ ਪ੍ਰਤੀ, ਭਗਵੰਤ ਮਾਨ ਸਰਕਾਰ ਪ੍ਰਤੀ, ਤੇ ਇਹ ਸਾਡਾ ਜਿਹੜਾ ਇਹ ਜਲਦੀ ਨੋਟੀਫਿਕੇਸ਼ਨ ਕੀਤਾ ਜਾਵੇ ਤੇ ਨਵਾਂ ਰੇਟ ਕੀਤਾ ਜਾਵੇ। ਤੇ ਇੱਕ ਸਾਡੀ ਮੁੱਖ ਮੰਗ ਇਹ ਆ ਕਿ ਜਿਹੜੀ ਸਾਡੀ ਪੇਮੈਂਟ ਮਿੱਲਾਂ ਸਾਨੂੰ ਦਿੰਦੀਆਂ ਆ ਤਿੰਨ ਸੌ ਚਾਲੀ ਰੁਪਏ ਤੇ ਇਕਾਹਠ ਰੁਪਏ ਸਰਕਾਰ ਦਿੰਦੀ ਆ, ਉਹ ਇਕੱਠੀ ਪੇਮੈਂਟ ਆਵੇ, ਇੱਕ ਕਾਊਂਟਰ ਤੇ ਪੇਮੈਂਟ ਹੋਵੇ, ਸਰਕਾਰ ਮਿੱਲ ਨੂੰ ਸਬਸਿਡੀ ਦੇਵੇ, ਨਾ ਕਿ ਜ਼ਿਮੀਂਦਾਰ ਨੂੰ। ਕਦੀ ਵੀ ਸਬਸਿਡੀ ਜਿਹੜੀ ਆ ਉਹ ਪਰਚੇਜਰ ਖਰੀਦ ਲੈਂਦਾ ਹੁੰਦਾ ਸਬਸਿਡੀ, ਨਾ ਕਿ ਖਰੀਦਦਾਰ। ਖਰੀਦਦਾਰ ਨੂੰ ਖਰੀਦਦਾਰ ਨੂੰ ਪੇਮੈਂਟ ਜਿਹੜੀ ਅ, ਜਿਹੜੀ ਸਬਸਿਡੀ ਆ ਨਾ ਉਹ ਹੁੰਦੀ ਆ। ਤੇ ਇੱਥੇ ਅਸੀਂ ਪਰਚੇ ਸੇਲਰ ਆ ਤੇ ਸਾਨੂੰ ਸਬਸਿਡੀ ਦਾ ਨਾਂ ਰੱਖ ਕੇ ਦਿੱਤੀ ਮਿੱਲ ਨੂੰ ਜਾ ਰਹੀ ਆ, ਲੇਕਿਨ ਨਾਂ ਜ਼ਿਮੀਂਦਾਰ ਦਾ ਰੱਖ ਦਿੱਤਾ ਕਿ ਸਬਸਿਡੀ ਮਿੱਲ ਨੂੰ ਦੇਣੀ ਆ, ਅ, ਜ਼ਿਮੀਂਦਾਰ ਨੂੰ ਦੇਣੀ ਆ।
ਜਿਹੜੀ ਇਕਾਹਠ ਰੁਪਏ ਦੀ ਗੱਲ ਕਰ ਰਹੇ ਹੋ, ਉਹ ਇਹ ਪੂਰੇ ਜ਼ਿਲ੍ਹੇ ਦੇ ਬਕਾਇਆ ਪਏ ਨੇ ਕਿ ਪੂਰੇ ਪੰਜਾਬ 'ਚ ਪਏ?
ਪੂਰੇ ਪੰਜਾਬ ਦੇ ਬਕਾਇਆ, ਨਾ ਕਿ ਇਕੱਲੀ ਏਵੀ ਸ਼ੂਗਰ ਮਿਲ ਦੇ ਆ, ਪੂਰੇ ਪ੍ਰਾਈਵੇਟ ਮਿੱਲਾਂ ਦੇ ਤਰਾਨਵੇਂ ਕਰੋੜ ਰੁਪਈਆ ਤੇ ਕੋਆਪਰੇਟਿਵ ਮਿੱਲਾਂ ਦਾ ਇੱਕ ਸੌ ਵੀਹ ਕਰੋੜ ਰੁਪਈਆ ਤੇ ਸਤਾਈ ਕਰੋੜ ਰੁਪਈਆ ਜਿਹੜਾ ਆ ਉਹ ਫਗਵਾੜਾ ਮਿੱਲ ਦਾ ਤਿੰਨ ਸਾਲ ਤੋਂ ਬਕਾਇਆ ਪਿਆ ਆ, ਜਿਹੜਾ ਉਹ ਸਰਕਾਰ ਨੇ ਮੰਨਿਆ ਤੇ ਉਹ ਅਜੇ ਤੱਕ ਨਹੀਂ ਕੋਈ ਪੇਮੈਂਟ ਹੋਈ। ਇਸੇ ਕਰਕੇ ਅਸੀਂ ਇਹ ਚਾਰੇ ਮੰਗਾਂ ਆਪਣੀਆਂ ਲੈ ਕੇ ਤੇ ਸਰਕਾਰ ਨੂੰ ਅੱਜ ਬ੍ਰਹਮ ਸ਼ੰਕਰ ਜ- ਸ਼ਰਮਾ ਜੀ ਦੇ ਰਾਹੀਂ ਆਪਣਾ ਜਿਹੜਾ ਮੰਗ ਪੱਤਰ ਦੇਣਾ ਆ ਕਿ ਸਰਕਾਰ ਨੂੰ ਇਹ ਪਹੁੰਚਾਇਆ ਜਾਵੇ ਤੇ ਸਰਕਾਰ ਇਹ 'ਤੇ ਜਲਦੀ ਜਲਦੀ ਕਾਰਵਾਈ ਕਰੇ, ਨਹੀਂ ਤਾਂ ਜਿਹੜੇ ਅਸੀਂ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਫਿਰ ਵੱਡਾ ਸੰਘਰਸ਼ ਕਰਨੇ ਪੈਣਗੇ। ਫਿਰ ਜਨਤਾ ਵੀ ਔਖੀ ਹੁੰਦੀ ਆ ਤੇ ਸਰਕਾਰਾਂ ਵੀ ਔਖੀਆਂ ਹੁੰਦੀਆਂ ਤੇ ਪ੍ਰਸ਼ਾਸਨ ਨੂੰ ਵੀ ਬਹੁਤ ਦੁੱਖ ਝੱਲਣੇ ਪੈਂਦੇ ਆ ਕਿ ਉਹਨਾਂ ਨੂੰ ਵੀ ਸੜਕਾਂ ਤੋਂ ਸਾਡੀ ਰਾਖੀ ਲਈ ਬਹਿਣਾ ਪੈਂਦਾ ਆ।